ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿੰਡ ਪੰਜਾਬਾ ਦੇ ਵਿੱਚ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਅੱਜ ਇੱਕ ਬਾਰਾਂ ਸਾਲਾਂ ਦਾ ਬਾਗ ਪੁੱਟਿਆ ਜਾ ਰਿਹਾ ਹੈ। ਦੇਖੋ ਕਿਸਾਨ ਦਾ ਕਿੱਡਾ ਵੱਡਾ ਜੇਰਾ ਵੀ ਜਿਹੜੇ ਬਾਗ ਨੂੰ ਉਹਨੇ ਬਾਲਟੀਆਂ ਨਾਲ ਪੁੱਤਾਂ ਬਾਲਟੀਆਂ ਨਾਲ ਪਾਣੀ ਪਾ ਪਾ ਕੇ ਪੁੱਤਾਂ ਵਾਂਗੂ ਫਸ ਜਿਹੜੀ ਇਹ ਫਸਲ ਪਾਲੀ ਸੀ, ਤੇ ਅੱਜ ਬਾਰਾਂ ਸਾਲਾਂ ਬਾਅਦ ਜਦੋਂ ਫ- ਜਿਹੜੀ ਫਸਲ ਦਾ ਮੁੱਲ ਦੇਣ ਤੇ ਟਾਈਮ ਆਇਆ ਤੇ ਅੱਜ ਉਹਦੇ ਤੇ ਇਹ ਆਰੀਆਂ ਚਲਾਉਣੀਆਂ ਪਈਆਂ। ਇਹ ਨੀਤੀਆਂ ਕਿਹਨਾਂ ਦੀਆਂ? ਸਰਕਾਰ ਦੀਆਂ ਮਾੜੀਆਂ, ਕਿਉਂਕਿ ਸਰਕਾਰ ਨੂੰ ਹਰੇਕ ਵਾਰੀ ਕਹਿੰਦਾ ਵੀ ਜਿਹੜਾ ਪਾਣੀ ਆ ਬਾਗਾਂ ਨੂੰ ਉਹ ਚੰਗਾ ਪਾਣੀ ਦਿੱਤਾ ਜਾਵੇ, ਸਮੇਂ ਤੇ ਪਾਣੀ ਦਿੱਤਾ, ਪਰ ਸਰਕਾਰ ਦਾ ਗੌਰ ਨਹੀਂ। ਸਾਡੇ ਸੈਕਟਰੀ ਸਾਹਿਬ, ਸਾਡਾ ਪ੍ਰਸ਼ਾਸਨ ਇਹ ਗੱਲ ਕਹਿੰਦਾ ਹੈ ਵੀ ਜਿਹੜਾ ਖੇ ਬਾਗਬਾਨੀ ਆ ਉਹਦੇ ਆਧਾਰ ਤੇ ਤਾਂ ਪਾਣੀ ਮਿਲਣਾ ਨਹੀਂ, ਪਾਣੀ ਤਾਂ ਅਸੀਂ ਦੇਵਾਂਗੇ ਕਿੰਨੇ ਨਰਮੇ ਆਧਾਰ ਤੇ, ਪਾਣੀ ਤਾਂ ਦੇਵਾਂਗੇ ਅਸੀਂ ਝੋਨੇ ਆਧਾਰ ਤੇ, ਤੇ ਜੇ ਪਾਣੀ ਨਰਮੇ ਤੇ ਝੋਨੇ ਦੇ ਆਧਾਰ ਤੇ ਦੇਣਾ ਤੇ ਫਿਰ ਸਾਨੂੰ ਫਸਲੀ ਵਿਭਿੰਨਤਾ ਬਾਰੇ ਕਿਆ ਕਹੋਗੇ? ਇਹ ਬਾਗ ਕਿਉਂ ਲਵਾਏ ਗਏ? ਕਿਉਂ ਉਦੋਂ ਇਹਨਾਂ ਤੇ ਸਬਸਿਡੀਆਂ ਦਿੱਤੀਆਂ ਗਈਆਂ? ਕਿਉਂ ਇਹਨਾਂ ਨੂੰ ਡਿੱਗੀਆਂ ਦਾ ਡਿੱਗੀਆਂ ਤੇ ਸਬਸਿਡੀਆਂ ਦਿੱਤੀਆਂ ਗਈਆਂ, ਬਾਗਾਂ ਤੇ ਸਬਸਿਡੀ ਦਿੱਤੀ? ਜੇਕਰ ਬਾਗਬਾਨੀ ਨੂੰ ਤੁਸੀਂ ਅਪਣਾਉਣਾ ਹੀ ਨਹੀਂ ਸੀ, ਤੁਸੀਂ ਉਹ ਤੁਸੀਂ ਇੱਕ ਜਿਹੜਾ ਅੱਜ ਇਹ ਤੁਹਾਡੀਆਂ ਸਰਕਾਰੀ ਨੀਤੀਆਂ ਨੇ, ਇੱਕ ਤਾਂ ਜਿਹੜਾ ਇਸ ਇਲਾਕੇ ਦੇ ਵਿੱਚ ਲੋਕਾਂ ਨੂੰ ਕੈਂਸਰ ਬਣਾਤਾ ਆ ਜਿਹੜਾ ਪਾਣੀ ਪੀਣ ਦਾ, ਤੇ ਦੂਜਾ ਤੁਸੀਂ ਕੈਂਸਰ ਰੋਗ ਤੁਹਾਡੀਆਂ ਮਾੜੀਆਂ ਨੀਤੀਆਂ ਨੇ ਇਹ ਬਾਗਾਂ ਨੂੰ ਵੀ ਲਾਤਾ ਆ। ਅੱਜ ਹਜ਼ਾਰਾਂ ਏਕੜ ਬਾਗ ਜਿਹੜਾ ਅਬੋਹਰ ਇਲਾਕੇ ਦਾ ਰੋਜ਼ ਪੱਟਿਆ ਜਾ ਰਿਹਾ ਸਿਰਫ ਸਰਕਾਰ ਦੀਆਂ ਨਲਾਇਕੀਆਂ ਕਾਰਨ। ਹਾਂਜੀ ਬਾਪੂ ਜੀ, ਕਿਉਂ ਬਾਗ ਪੱਟਣਾ ਪਿਆ ਜੀ?
ਬਾਰਾਂ ਸਾਲ ਬਾਰਾਂ ਸਾਲਾਂ ਦਾ ਬੂਟਾ, ਸਾਨੂੰ ਤਿੰਨ ਸਾਲ ਹੋ ਗਏ ਨੇ, ਸਾਨੂੰ ਪੱਲਿਓ ਖਰਚਾ ਪਈ ਜਾਂਦਾ ਪੱਲਿਓ, ਤੇ ਕੋਈ ਆਮਦਨ ਨਹੀਂ ਸਾਨੂੰ ਪੋਰਾ ਜਿੰਨੀ। ਅੱਕ ਕੇ ਅਸੀਂ ਕਦਰਾ ਪਾਲੇ ਹੁਣ ਮੁੰਡਾ ਆਪ ਹੀ ਪਟਾਈ ਜਾਂਦੇ ਅਸੀਂ।
ਬਾਗ ਜੀ ਇਹ ਤਿੰਨ ਸਾਲ ਹੋ ਗਏ, ਇਸ ਤੋਂ ਕੋਈ ਆਮਦਨ ਨਹੀਂ ਆ ਰਹੀ। ਇਸ ਕਰਕੇ ਨਾ ਨਹਿਰੀ ਪਾਣੀ ਪੂਰਾ ਮਿਲਣ ਕਰਕੇ ਬਾਗ ਨੂੰ ਫਲ ਨਹੀਂ ਫਲ ਨਹੀਂ ਆਇਆ, ਤੇ ਜਿਸ ਕਰਕੇ ਇਹ ਬਾਗ ਪੱਟ ਰਹੇ ਹੈ। ਤਿੰਨ ਸਾਲ ਹੋ ਗਏ, ਇਸ ਦੀ ਬੇਕਦਰੀ ਹੋਈ ਪਈ ਹੈ। ਨਹਿਰ ਦਾ ਪਾਣੀ ਵੀ ਪੂਰਾ ਨਹੀਂ ਆ ਰਿਹਾ, ਜਿਸ ਕਰਕੇ ਇਹ ਬਾਗ ਪੱਟ ਰਹੇ ਹਨ। ਫਸਲੀ ਵਿਭਿੰਨਤਾ ਦੇ ਤੌਰ ਤੇ ਇਹ ਬਾਗ ਲਵਾਇਆ ਸੀ ਸਰਕਾਰ ਨੇ ਤੇ ਹੋਰ ਏਰੀਏ ਨੇ ਇਸ ਨੂੰ ਪਹਿਲੇ ਨੰਬਰ ਤੇ ਅਪਣਾਇਆ ਸੀ। ਇਸ ਤੇ ਸਬਸਿਡੀ ਵੀ ਵੀ ਦਿੱਤੀ ਸੀ, ਤੇ ਇਸੇ ਤਰ੍ਹਾਂ ਇਹ ਹਾਲ ਹੀ ਨਰਮੇ ਦਾ ਹੋਇਆ, ਜੋ ਕਿ ਸਾਡੇ ਦੋ ਸਾਲ ਤੋਂ ਨਹੀਂ ਹੋ ਰਿਹਾ। ਇਸ ਕਰਕੇ ਕਿਸਾਨ ਨੇ ਇਹ ਬਾਗ ਸਾਰਾ।